ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਆਪਣੇ YouTube channel Sas Noh Di Rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਗਾਜਰ ਤੇ ਮੂਲੀ ਦਾ ਅਚਾਰ। ਇੱਕ ਆਸਾਨ ਤਰੀਕੇ ਦੇ ਨਾਲ ਆਪਾਂ ਅਚਾਰ ਨੂੰ ਬਣਾ ਕੇ ਤਿਆਰ ਕਰਾਂਗੇ।
2 ਤੋਂ 3 ਵਾਰ ਚੰਗੀ ਤਰ੍ਹਾਂ ਆਪਾਂ ਨੇ ਧੋ ਲਿਆ ਹੈ।
ਇਸ ਤਰ੍ਹਾਂ ਧੁੱਪਾਂ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਫੋਲ ਦਿੱਤਾ ਹੈ ਤੇ 2 ਘੰਟੇ ਤੱਕ ਆਪਾਂ ਇਹਨਾਂ ਨੂੰ ਧੁੱਪਾਂ ਲਵਾਵਾਂਗੇ। ਆਪਾਂ ਨੇ 2 ਘੰਟੇ ਤੱਕ ਗਾਜਰਾਂ ਤੇ ਮੂਲੀ ਨੂੰ ਸੁਕਾ ਲਿਆ ਸੀਗਾ ਧੁੱਪ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ ਇਹ ਸੁੱਕ ਗਏ ਨੇ।
ਤੇ ਹੁਣ ਇਸ ਦੇ ਵਿੱਚ ਆਪਾਂ ਮਸਾਲੇ ਪਾ ਕੇ ਅਚਾਰ ਤਿਆਰ ਕਰਾਂਗੇ।
ਸਿਰਫ 2 ਘੰਟੇ ਦੀ ਧੁੱਪਾਂ ਹੀ ਲਵਾਉਣੀ ਹੈ। ਇੱਕ ਕੜਾਹੀ ਦੇ ਵਿੱਚ ਆਪਾਂ ਨੇ ਲਿਆ ਮੇਥੀ, ਇਹਨਾਂ ਨੂੰ ਸੇਕ ਲਵਾਉਣਾ ਹੈ ਆਪਾਂ ਨੇ। ਸੌਂਫ, ਸੇਕ ਲਵਾ ਲਿਆ ਆਪਾਂ ਨੇ ਤੇ ਹੁਣ ਗੈਸ ਬੰਦ ਕਰਕੇ ਇਸ ਦੇ ਵਿੱਚ ਪਾ ਦੇਵਾਂਗੇ ਆਪਾਂ ਰਾਈ। ਤੇ ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਪਹਿਲਾਂ ਨਮਕ ਪਾਵਾਂਗੇ, 3 ਚਮਚ ਨਮਕ ਦੇ, 2 ਚਮਚ ਲਏ ਆਪਾਂ ਨੇ ਲਾਲ ਮਿਰਚ, 1 ਚਮਚ ਹਲਦੀ ਦਾ, ਅੱਧਾ ਚਮਚ ਲਿਆ ਆਪਾਂ ਨੇ ਕਾਲਾ ਨਮਕ। ਜਿਹੜੇ ਮਸਾਲੇ ਆਪਾਂ ਨੇ ਪੀਸ ਕੇ ਰੱਖੇ ਆ, ਇਹ ਵੀ ਅਚਾਰ ਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਆਪਾਂ ਨੇ ਦਰਦਰੇ ਪੀਸੇ ਆ। ਤੇ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਛੇਤੀ ਅਚਾਰ ਨੂੰ ਬਣਾਉਣਾ ਹੈ ਤਾਂ ਆਪਾਂ ਤੇਲ ਆ ਜਿਹੜਾ ਗਰਮ ਕਰਕੇ ਪਾਇਆ ਜਾਂਦਾ ਅਚਾਰ ਦੇ ਵਿੱਚ, ਆਪਾਂ ਇਸ ਤਰ੍ਹਾਂ ਹੀ ਤੇਲ ਨੂੰ ਪਾਵਾਂਗੇ। 8 ਤੋਂ 10 ਦਿਨ ਤੱਕ ਅਚਾਰ ਆ ਜਿਹੜਾ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਜਾਂਦਾ ਹੈ। ਤੇ ਇੱਕ ਡੱਬੇ ਦੇ ਵਿੱਚ ਪਾ ਕੇ ਆਪਾਂ ਇਹਨੂੰ ਰੱਖ ਦੇਵਾਂਗੇ।
ਮੂਲੀਆਂ ਤੇ ਗਾਜਰਾਂ ਦਾ ਅਚਾਰ ਆ ਜਿਹੜਾ ਆਪਣਾ, ਬਹੁਤ ਹੀ ਇਹ ਸਿਹਤ ਲਈ ਫਾਇਦੇਮੰਦ ਆ ਤੇ ਰੋਟੀ ਹਜ਼ਮ ਹੋ ਜਾਂਦੀ ਆ। ਤੇ ਹੁਣ ਇਸ ਦੇ ਉੱਪਰ ਆਪਾਂ ਪਾਵਾਂਗੇ ਸਰ੍ਹੋਂ ਦਾ ਤੇਲ। ਲੋੜ ਅਨੁਸਾਰ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ ਅਚਾਰ ਦੇ ਵਿੱਚ।
ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਰੈਸਪੀਆਂ ਦੇਖਣ ਵਾਸਤੇ।